ਪਿੰਡ ਮੰਡਿਆਲਾ ਕਲਾਂ ਦੀ ਗ੍ਰਾਮ ਪੰਚਾਇਤ ਨੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਅਤੇ ਵੱਖ-ਵੱਖ ਬਿਮਾਰੀਆਂ ਦੇ ਇਲਾਜ ਦੇ ਲਈ ਜਿੱਥੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ, ਉੱਥੇ ਹੀ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਉੱਚ ਪੱਧਰੀ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਨੂੰ ਬੁਲਾ ਕੇ ਔਰਤਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ, ਜਿਸ ਵਿੱਚ ਨਗਰ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੇ ਭਾਰੀ ਗਿਣਤੀ 'ਚ ਸ਼ਮੂਲੀਅਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਸਰਪੰਚ ਹਰਜਿੰਦਰ ਕੌਰ, ਪਤੀ ਸਰਪੰਚ ਕਰਮਜੀਤ ਸਿੰਘ ਰਾਜਾ, ਸਾਬਕਾ ਸਰਪੰਚ ਬੂਟਾ ਸਿੰਘ ਰਾਏਪੁਰ, ਚੇਅਰਮੈਨ ਜਗਤਾਰ ਸਿੰਘ ਅਤੇ ਵਿਸ਼ੇਸ਼ ਤੌਰ ਤੇ ਪੁੱਜੇ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਪਿੰਡ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਮੈਡੀਕਲ ਟੈਸਟਾਂ ਰਾਹੀਂ ਸ਼ੁਰੂਆਤ ਵਿੱਚ ਬਿਮਾਰੀ ਦਾ ਪਤਾ ਲੱਗ ਸਕਦਾ ਹੈ ਤੇ ਉਸ ਦਾ ਪੁਖਤਾ ਇਲਾਜ ਵੀ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਜਿਸ ਨੂੰ ਦੇ ਕੇ ਕਿਸੇ ਦੀ ਵੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਇਸ ਮੌਕੇ ਪ੍ਰਬੰਧਕ ਕਮੇਟੀ ਦੇ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਖੂਨਦਾਨੀਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ।
ਸਤਿ ਸ੍ਰੀ ਅਕਾਲ ਜੀ ਆਪ ਜੀ ਨੂੰ ਸਾਰਿਆਂ ਨੂੰ। ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਪੂਰੇ ਸਮੁੱਚੀ ਕਾਇਨਾਤ, ਪੂਰੇ ਸਮਾਜ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵੀ ਜੋ ਵੀ ਅੱਜ ਦਾ ਸਾਡਾ ਸਮਾਜ ਆ, ਇਹ ਸਭ ਤੋਂ ਵੱਡਾ ਪਹਿਲੀ ਗੱਲ ਤਾਂ ਵੀ ਤੰਦਰੁਸਤ ਬਹੁਤ ਅਤੀ ਜ਼ਰੂਰੀ ਹੋਣਾ ਚਾਹੀਦਾ। ਤੇ ਸਾਡੀ ਨਵੀਂ ਪੰਚਾਇਤ ਵੱਲੋਂ, ਜਿਹੜੀ ਸਾਡੀ ਪਿੰਡ ਦੀ ਨਵੀਂ ਪੰਚਾਇਤ ਬਣੀ ਆ, ਤੇ ਮੇਰੇ ਜਿੰਨੇ ਵੀ ਨਗਰ ਨਿਵਾਸੀ, ਮੇਰੇ ਵੱਡੇ ਵੀਰ, ਛੋਟੇ ਭਰਾ ਮੇਰੇ ਨਾਲ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਨੇ, ਅਸੀਂ ਸਾਰਿਆਂ ਦੇ ਸਹਿਯੋਗ ਨਾਲ ਇੱਕ ਇਹ ਮੁਹਿੰਮ ਚਲਾਈ ਆ ਵੀ ਆਪਣੇ ਪਿੰਡ ਨੂੰ ਇੱਕ ਤੰਦਰੁਸਤ ਤੇ ਵਧੀਆ ਜੀਵਨ ਦੇਣ ਸੰਬੰਧੀ ਅੱਜ ਸਾਡੇ ਪਿੰਡ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਤੇ ਔਰਤਾਂ ਦੇ ਹਰ ਪ੍ਰਕਾਰ ਦੇ ਰੋਗਾਂ ਦਾ ਕੈਂਪ ਅਤੇ ਫੁੱਲ ਬਾਡੀ ਚੈੱਕਅਪ ਕਰਾਉਣ ਵਾਸਤੇ ਲੁਧਿਆਣੇ ਤੋਂ ਇੱਕ ਆਯੁਰਵੈਦਿਕ ਦਵਾਈਆਂ ਦੇ ਨਾਲ ਟੀਮ ਪਹੁੰਚੀ ਆ। ਇਹ ਜਿਹੜਾ ਕੈਂਪ ਲਾਇਆ, ਮੇਰੇ ਪਿੰਡ ਦੇ ਤਿੰਨ ਨੌਜਵਾਨ ਜਿਹੜੇ ਭਰ ਜਵਾਨੀ ਦੇ ਵਿੱਚ ਸਾਨੂੰ, ਸਾਡੇ ਪਿੰਡ ਨੂੰ, ਸਾਡੇ ਪਰਿਵਾਰਾਂ ਨੂੰ ਅਲਵਿਦਾ ਕਹਿ ਗਏ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਾਡਾ ਖੂਨਦਾਨ ਕੈਂਪ ਪਹਿਲਾ ਕੈਂਪ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਸਾਡਾ ਜਿਹੜਾ ਪਿੰਡ ਆ, ਇਹ ਹਮੇਸ਼ਾ ਤੰਦਰੁਸਤ ਰਹੇ, ਵਾਹਿਗੁਰੂ ਕਿਰਪਾ ਰੱਖੇ ਵੀ ਜਿਵੇਂ ਸਾਡੇ ਜਿਹੜੇ ਤਿੰਨ ਨੌਜਵਾਨ ਸਾਡੇ ਪਿੰਡ ਦੇ ਵਿੱਚੋਂ ਚੜ੍ਹਦੀ ਉਮਰ ਦੇ ਵਿੱਚ ਹੀ ਸਾਡਾ ਸਾਥ ਛੱਡ ਗਏ ਨੇ, ਅਸੀਂ ਨਹੀਂ ਚਾਹੁੰਦੇ ਵੀ।
ਕਿਹੜੇ ਨੌਜਵਾਨ ਸੀਗੇ ਵੀਰ ਜੀ ਉਹ?
ਇੱਕ ਤਾਂ ਜੀ ਸਾਡੇ ਗਗਨਦੀਪ, ਇੱਕ ਪੈਨੀ, ਇੱਕ ਆ ਪਿੱਛੇ ਜੇ ਗੁਰਦੀਪ ਸਿੰਘ ਹੈਪੀ, ਇੱਕ ਮੇਰੇ ਪੈਲ ਤੋਂ ਵੀਰ ਜੀ ਨੇ, ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਜੀ ਇਹ ਕੈਂਪ ਲਾਇਆ ਜੀ ਅਸੀਂ।
ਕਿੰਨਾ ਕੁ ਉਤਸ਼ਾਹ ਮਿਲਿਆ ਜੀ?
ਉਤਸ਼ਾਹ ਤਾਂ ਅਸੀਂ ਹੁਣ ਯਕੀਨ ਤੋਂ ਜਿੰਨੀ ਜੇ ਆਸ ਸੀ ਸਾਨੂੰ, ਉਸ ਤੋਂ ਵੀ ਕਿਤੇ ਜ਼ਿਆਦਾ ਚੌਗਣਾ ਸਾਨੂੰ ਉਤਸ਼ਾਹ ਮਿਲ ਰਿਹਾ ਜੀ। ਮੇਰੇ ਪਿੰਡ ਦੀਆਂ ਲਾਗੇ ਜਿੰਨੀਆਂ ਵੀ ਪਿੰਡ ਨੇ, ਉਹਨਾਂ ਦੀਆਂ ਸਮੂਹ ਗ੍ਰਾਮ ਪੰਚਾਇਤਾਂ ਨਾਲ ਮੈਨੂੰ ਬਹੁਤ ਭਰਪੂਰ ਸਹਿਯੋਗ ਮਿਲ ਰਿਹਾ, ਕਿਉਂਕਿ ਇਹ ਜਿਹੜਾ ਅਸੀਂ ਮੁਹਿੰਮ ਅੱਜ ਚਲਾਈ ਆ ਕੈਂਪ ਦੀ, ਇਹਦੀ ਤਕਰੀਬਨ ਤਕਰੀਬਨ ਡੇਢ ਮਹੀਨਾ ਪਹਿਲਾਂ ਤੋਂ ਪਲੈਨਿੰਗ ਚੱਲਦੀ ਆ ਤੇ ਅਸੀਂ ਇੱਕ ਮਹੀਨੇ ਤੋਂ ਪਹਿਲਾਂ ਇਸ ਕੈਂਪ ਦੀ ਐਡਵਰਟਾਈਜ਼ਮੈਂਟ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਚਲਾ ਰਹੇ ਹਾਂ ਜੀ। ਤੇ ਅੱਜ ਉਸ ਦਾ ਨਤੀਜਾ ਸਾਨੂੰ ਇਹ ਮਿਲ ਰਿਹਾ ਵੀ ਮੇਰੇ ਪਿੰਡ ਦਾ ਹਰ ਇੱਕ ਘਰ ਦਾ ਮੈਂਬਰ ਆਪਣੇ ਸਰੀਰ ਦੀ ਪੂਰੀ ਚੈੱਕਅਪ ਕਰਵਾ ਕੇ ਆਪਣੇ ਆਪ ਨੂੰ ਤੰਦਰੁਸਤ ਰਹਿਣ ਲਈ ਵਚਨਬੱਧ ਹੋ ਰਿਹਾ ਜੀ।
ਡਾਕਟਰ ਨੇ ਕਿੱਥੋਂ ਕਿੱਥੋਂ ਟੀਮਾਂ ਪਹੁੰਚੀਆਂ ਨੇ?
ਇੱਕ ਤਾਂ ਜੀ ਲਾਈਫ ਕੇਅਰ ਲੁਧਿਆਣੇ ਤੋਂ ਆਏ ਨੇ ਜੀ, ਇੱਕ ਆਪਣੇ ਦੁਰਾਹਾ ਹਸਪਤਾਲ ਤੋਂ ਆ ਰਹੇ ਨੇ ਜੀ, ਇੱਕ ਆਪਣੇ ਕਢਾਣੀ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਡੋਨੇਟ ਕਲੱਬ ਆ ਜਿਹੜੀ, ਉਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਗਿਆ ਜੀ।
ਖੂਨਦਾਨ ਕੈਂਪ ਦੇ ਵਿੱਚ ਕਿੰਨਾ ਕੁ ਉਤਸ਼ਾਹ ਜੀ, ਕਿੰਨੀਆਂ ਯੂਨਿਟਾਂ ਮਿਲੀਆਂ ਨੇ?
ਦੇਖੋ ਜੀ, ਅੱਜ ਤਾਂ ਕੈਂਪ ਦੀ ਸ਼ੁਰੂਆਤ ਆ, ਇਹਦਾ ਜੀ ਅਸੀਂ ਅਜੇ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਵਾਹਿਗੁਰੂ ਕਿਰਪਾ ਕਰੇ ਵੀ ਇਹ 3 ਜਾਂ 4 ਵਜੇ ਤੱਕ ਚੱਲਣਾ ਜੀ, ਤੇ ਕੋਸ਼ਿਸ਼ ਆ ਵੀ ਅਸੀਂ 100 150 ਤੇ ਉੱਪਰ ਅਸੀਂ ਇਹ ਮਾਰਜਨ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ?
ਦੇਖੋ, ਇਹ ਜਿਹੜਾ ਕੈਂਪ ਆ, ਇਹ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਨਹੀਂ। ਦੇਖੋ, ਜਿਹੜੀਆਂ ਗ੍ਰਾਮ ਪੰਚਾਇਤਾਂ ਹੁੰਦੀਆਂ ਨੇ, ਉਹਨਾਂ ਦਾ ਕਿਸੇ ਵੀ ਪਾਰਟੀ ਨਾਲ ਕੋਈ ਲੇਖਾ ਦੇਖਾ ਨਹੀਂ ਹੁੰਦਾ, ਤੇ ਅਸੀਂ ਹਰੇਕ ਪਾਰਟੀ ਦੇ ਨੁਮਾਇੰਦੇ ਨੂੰ ਅਸੀਂ ਇਸ ਕੈਂਪ ਦੀ ਜੋ ਵੀ ਕਹਿੰਦੇ ਨੇ ਵੀ ਸੱਦਾ ਪੱਤਰ ਦਿੱਤਾ ਸੀ ਉਹਨਾਂ ਨੂੰ, ਤੇ ਸਾਰੀਆਂ ਜਿਵੇਂ ਕਾਂਗਰਸ ਦੇ ਹੋਏ ਨੇ MP Amar Singh ji ਨੇ, ਗੁਰਕੀਰਤ ਸਿੰਘ ਜੀ ਕੋਟਲੀ, ਯਾਦਵਿੰਦਰ ਸਿੰਘ ਜੀ ਜਾਦੂ, ਸਾਡੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਜੀ ਸੌਂਦ ਤੇ ਉਹਨਾਂ ਦੇ ਪਿਤਾ ਜੀ ਭੁਪਿੰਦਰ ਸਿੰਘ ਜੀ ਸੌਂਦ, ਤੇ ਪੂਰੀ ਆਮ ਆਦਮੀ ਪਾਰਟੀ ਦੀ ਜਿਹੜੀ ਬਾਡੀ ਆ, ਸਾਰਿਆਂ ਨੂੰ ਮੈਸੇਜ ਲਾਇਆ, ਉਹ ਸਟੈਪ ਬਾਏ ਸਟੈਪ ਆ ਰਹੇ ਨੇ ਜੀ ਉਹਨਾਂ ਦੇ।
ਜਿਸ ਤਰ੍ਹਾਂ ਤੁਸੀਂ ਇੰਨਾ ਵਧੀਆ ਉਪਰਾਲਾ ਕੀਤਾ, ਹੋਰਾਂ ਪੰਚਾਇਤਾਂ ਨੂੰ, ਹੋਰਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਵੀ ਜਿਹੜੀਆਂ ਜਿਵੇਂ ਗੁਰੂ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਇਹ ਵਡਿਆਈਆਂ ਉਸ ਅਕਾਲ ਪੁਰਖ ਦੀਆਂ ਦਿੱਤੀਆਂ ਹੋਈਆਂ ਨੇ। ਅਦਰ ਜੇ ਤੁਹਾਨੂੰ ਤੁਹਾਡੀ ਪਿੰਡ ਦੀ ਪੰਚਾਇਤ ਨੇ, ਤੁਹਾਡੇ ਨਗਰ ਨੇ ਇੱਕ ਇੱਕ ਵੋਟ ਪਾ ਕੇ ਤੁਹਾਨੂੰ ਇਸ ਉਪਲਬਧੀ ਤੇ ਪਹੁੰਚਾਇਆ, ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤਾਂ ਤੁਹਾਡਾ ਫਰਜ਼ ਬਣਦਾ ਕਿ ਤੁਹਾਡੇ ਪਿੰਡ ਦੇ ਵਿੱਚ ਜਿੰਨੀਆਂ ਵੀ ਕੁਰਿਤੀਆਂ ਨੇ, ਚਾਹੇ ਉਹ ਨਸ਼ੇ ਦੀਆਂ ਨੇ, ਚਾਹੇ ਉਹ ਕਿਸੇ ਵੀ ਪ੍ਰਕਾਰ ਦੀਆਂ ਬਿਮਾਰੀਆਂ ਨੇ, ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਆਪਣੇ ਪਿੰਡ ਨੂੰ ਇੱਕ ਵਧੀਆ ਤੰਦਰੁਸਤ, ਇੱਕ ਮਜ਼ਬੂਤ ਪਿੰਡ ਬਣਾਉਣ ਵਾਸਤੇ ਤੁਹਾਨੂੰ ਇਸ ਤਰ੍ਹਾਂ ਦੇ ਕੈਂਪ ਲਗਾਉਣੇ ਬਹੁਤ ਅਤੀ ਜ਼ਰੂਰੀ ਨੇ, ਜਿਹਦੇ ਨਾਲ ਤੁਹਾਡਾ ਪਿੰਡ, ਕਿਉਂਕਿ ਇਹ ਸਾਡੀ ਜਨਮ ਭੂਮੀ ਆ, ਜਿਹੜਾ ਆਪਣਾ ਪਿੰਡ ਹੈ ਕਿ ਜਨਮ ਭੂਮੀ ਆ, ਤੇ ਅਸੀਂ ਆਪਣੀ ਦੇਖੋ ਜਿਵੇਂ ਇੱਕ ਫੌਜੀ ਭਾਰਤ ਲਈ ਲੜ ਰਿਹਾ, ਸਰਹੱਦਾਂ ਤੇ ਲੜ ਰਹੇ ਨੇ, ਉਹ ਆਪਣੇ ਪੂਰੇ ਭਾਰਤ ਲਈ ਲੜ ਰਹੇ ਨੇ, ਪਰ ਸਾਡੀ ਜ਼ਿੰਮੇਵਾਰੀ ਸਾਡੇ ਪਿੰਡ ਪ੍ਰਤੀ ਆ ਵੀ ਅਸੀਂ ਆਪਣੇ ਪਿੰਡ ਦੇ ਪ੍ਰਤੀ ਦਿਨ ਰਾਤ ਸਮਰਪਿਤ ਹਾਂ ਜੀ। ਹਰੇਕ ਪੰਚਾਇਤ ਨੂੰ ਇਹੀ ਮੇਰਾ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਆਪਣੇ ਪਿੰਡ ਦੀ ਜਿਹੜੀ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ, ਵੀ ਇਹਦੀ ਤਨੋਂ ਮਨੋਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਤੁਸੀਂ ਆਪਣੇ ਇੱਕ ਕਿਸੇ ਵੀ ਪਾਰਟੀ ਦਾ ਕੋਈ ਵੀ ਵਿੱਚ ਇਹਦਾ ਵਿੱਚ ਵੇਰਵਾ ਨਾ ਲੈ ਕੇ ਇੱਕ ਨਿਰਪੱਖ, ਇੱਕ ਚੰਗੇ ਨਾਗਰਿਕ ਦੇ ਤੌਰ ਤੇ ਤੁਸੀਂ ਹਰੇਕ, ਦੇਖੋ ਹਰੇਕ ਪਿੰਡ ਦੇ ਵਿੱਚ ਹਰੇਕ ਪਾਰਟੀਬਾਜ਼ੀ ਦੇ ਨੁਮਾਇੰਦੇ ਹੁੰਦੇ ਨੇ। ਦੇਖੋ ਜਦੋਂ ਪਿੰਡ ਇੱਕ, ਮੈਂ ਇੱਕ ਹੋਰ ਵੀ ਮੈਸੇਜ ਦੇਣਾ ਚਾਹੁੰਦਾ ਵੀ ਗੌਰਮੈਂਟ ਨੇ ਇੱਕ ਵੋਟਰ ਸੂਚੀ ਜਿਹੜੀ ਤਿਆਰ ਕੀਤੀ ਹੈ, ਜਿਹਦੇ ਆਧਾਰ ਤੇ ਇਲੈਕਸ਼ਨਾਂ ਹੁੰਦੀਆਂ ਨੇ, ਚਾਹੇ ਉਹ ਪੰਚਾਇਤ ਦੀਆਂ ਹੋਣ, ਚਾਹੇ ਉਹ MLA ਸਾਹਿਬ ਦੀਆਂ ਹੋਣ, ਚਾਹੇ MP ਦੀਆਂ, ਚਾਹੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ, ਉਹ ਇੱਕ ਵੋਟਰ ਸੂਚੀ ਦੇ ਅਧੀਨ ਪੈਂਦੀਆਂ ਨੇ। ਤੇ ਉਹ ਵੋਟਰ ਸੂਚੀ ਸਾਡਾ ਇੱਕ ਸਾਂਝਾ ਰਾਸ਼ਨ ਕਾਰਡ ਆ, ਜਿਹਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਕਿਸੇ ਪ੍ਰਕਾਰ ਦੀ ਇਹਦੇ ਵਿੱਚ ਕੋਈ ਜਾਤੀ ਪਾਤੀ ਦਾ ਨਹੀਂ ਹੁੰਦਾ। ਸੋ ਕਹਿਣ ਦਾ ਭਾਵ ਇਹ ਆ ਵੀ ਅਸੀਂ ਇੱਕ ਵਧੀਆ ਨਾਗਰਿਕ ਪਾਰਟੀਬਾਜ਼ੀ ਤੋਂ ਪਰੇ ਹੋ ਕੇ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਰੁਝੇਵੇਂ ਨੇ, ਜੋ ਵੀ ਅੱਜ ਪ੍ਰੋਪਰ ਸਾਨੂੰ ਇੰਨਾ ਸਾਡੀਆਂ ਬੀਬੀਆਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਵਧੀਆ ਤਰੀਕੇ ਦੇ ਨਾਲ ਸਾਡਾ ਸਾਥ ਦੇ ਰਹੇ ਨੇ। ਤੇ ਇਹ ਤਾਂ ਸਾਥ ਦੇ ਰਹੇ ਨੇ ਕਿਉਂਕਿ ਅਸੀਂ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਕੀਤੀ ਇੱਥੇ, ਨਾ ਅਸੀਂ ਕਰਨੀ ਆ। ਮੇਰੇ ਪਿੰਡ ਦਾ ਜਿਹੜਾ ਵੀ ਵਿਕਾਸ ਹੋਊਗਾ, ਇੱਕ ਨਿਰਪੱਖ, ਕਿਸੇ ਨਾਲ ਕੋਈ ਵੀ ਹੀਣ ਭਾਵਨਾ ਜਾਂ ਕਿਸੇ ਨਾਲ ਕੋਈ ਵੈਰ ਵਿਰੋਧਤਾ ਬਿਲਕੁਲ ਨਹੀਂ, ਨਿਰਪੱਖ ਅਸੀਂ ਵਿਕਾਸ ਕਰਾਉਣਾ। ਤੇ ਸਾਡੀ 100% ਇਹੀ ਕੋਸ਼ਿਸ਼ ਆ। ਮੇਰੇ ਵੱਡੇ ਸਰਦਾਰ ਰਣਜੀਤ ਸਿੰਘ ਜੀ ਲੰਬੜਦਾਰ ਸਾਹਿਬ ਖੜ੍ਹੇ ਨੇ, ਸਾਬਕਾ ਸਰਪੰਚ ਸਾਹਿਬ ਵੀ ਜੀ ਨੇ, ਠੀਕ ਆ ਜੀ, ਆਪਣੇ ਚਰਨਜੀਤ ਸਿੰਘ ਜੀ ਥਾਣੇਦਾਰ ਸਾਹਿਬ ਰਿਟਾਇਰ ਨੇ, ਬਲਜੀਤ ਸਿੰਘ ਜੀ ਖੜ੍ਹੇ ਨੇ, ਗੁਰਦੀਪ ਸਿੰਘ ਜੀ, ਗੁਰਜੰਟ ਸਿੰਘ ਜੀ, ਜਿੰਨੇ ਵੀ ਮੇਰੇ ਨਾਲ ਖੜ੍ਹੇ ਨੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਮੈਂ ਇਹਨਾਂ ਨਾਲ ਕਦੇ ਵੀ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਕੀਤੀ, ਠੀਕ ਆ। ਦੇਖੋ, ਹਰੇਕ ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਬਸ ਉਹਦੇ ਨੁਮਾਇੰਦੇ ਮਾੜੇ ਹੋ ਸਕਦੇ ਨੇ, ਸੋਚਾਂ ਪਰ ਇੱਕ ਹੋਣੀਆਂ ਚਾਹੀਦੀਆਂ ਨੇ। ਸੋ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਫੇਰ ਦੁਬਾਰਾ ਬੇਨਤੀ ਆ ਵੀ ਜਿਵੇਂ ਸਾਡੇ ਪਿੰਡ 'ਚ ਇਹ ਏਕੇ ਦਾ ਇੱਕ ਅਸੀਂ ਸੁਨੇਹਾ ਦੇ ਰਹੇ ਹਾਂ, ਸਾਰੀਆਂ ਪੰਚਾਇਤਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਨੁਮਾਇੰਦਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਏਕੇ ਦੇ ਵਿੱਚ ਹੀ ਬਰਕਤ ਆ। ਏਕਾ ਹੀ ਕਰਕੇ ਆਪਣੇ ਪਿੰਡ ਨੂੰ ਇੱਕ ਵਧੀਆ ਮਜ਼ਬੂਤ ਬਣਾਉਣ ਲਈ, ਤੰਦਰੁਸਤ ਬਣਾਉਣ ਲਈ ਇਸ ਤਰ੍ਹਾਂ ਦੇ ਕੈਂਪਾਂ ਦੀ ਮੁਹਿੰਮ ਛੇੜੋ ਜਲਦੀ ਤੋਂ ਜਲਦੀ, ਨਹੀਂ ਤਾਂ ਸਾਡਾ ਪੰਜਾਬ ਨਸ਼ਿਆਂ ਵਿੱਚ, ਜਿਵੇਂ ਅੱਜ ਪੰਜਾਬ ਸਰਕਾਰ ਪੰਜਾਬ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਆ, ਉਹਦਾ ਵੀ ਵੱਧ ਤੋਂ ਵੱਧ ਸਹਿਯੋਗ ਦੇਵੋ। ਜਿੰਨੀ ਕੁ ਵੀ ਦੇਖੋ, ਪੰਜਾਬ ਸੋਨੇ ਦੀ ਚਿੜੀ ਆ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਲਈ ਤਾਂ ਕੱਲੀਆਂ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ, ਸਰਕਾਰਾਂ ਅਸੀਂ ਹੀ ਖੜ੍ਹੇ ਹਾਂ।
ਪਹਿਲਾਂ ਬਹੁਤ ਬਹੁਤ ਵਧਾਈਆਂ ਸਾਡੇ ਸਰਪੰਚ, ਸਾਡੇ ਵੀਰ ਕਰਮਜੀਤ ਸਿੰਘ, ਜਿਨ੍ਹਾਂ ਨੇ ਇਹ ਸਾਰਾ ਅਰੇਂਜਮੈਂਟ ਕੀਤਾ, ਆਪਦੇ ਸ਼ੁਰੂਆਤ ਖੂਨਦਾਨ ਕੈਂਪ ਤੋਂ ਕਰੀ ਆ। ਵੈਸੇ ਪੰਜਾਬੀਆਂ ਦੀ ਕੌਮ, ਸਿੱਖ ਕੌਮ ਇਹ ਮੰਨੀ ਜਾਂਦੀ ਆ, ਇਹ ਇਕੱਲੇ ਲੰਗਰ ਨਹੀਂ ਲਾਉਂਦੀ, ਇਹ ਦੇਸ਼ ਨੂੰ ਖੂਨ ਵੀ ਦਿੰਦੀ ਆ। ਤੁਸੀਂ ਅੱਜ ਤੋਂ ਪਹਿਲਾਂ ਪੂਰੇ ਦੇਸ਼ 'ਚ ਕਿਤੇ ਵੀ ਵੀਡੀਓ, ਕੋਈ ਅੰਕੜੇ ਚੱਕ ਕੇ ਦੇਖ ਲਓ, ਪੰਜਾਬ ਤੋਂ ਬਾਹਰ, ਸਿੱਖਾਂ ਤੋਂ ਬਾਹਰ ਕਦੇ ਕਿਸੇ ਨੇ ਖੂਨਦਾਨ ਕੈਂਪ ਲਾਇਆ ਨਹੀਂ ਹੋਣਾ। ਹੁਣ ਜਿਹੜਾ ਅਸੀਂ ਇੰਨੀ ਮਾਤਰਾ 'ਚ ਖੂਨਦਾਨ ਕਰਦੇ ਆ, ਉਹ ਪੰਜਾਬ ਲਈ ਤਾਂ ਬਹੁਤ ਨਫਾ। ਪੰਜਾਬੀਆਂ ਦਾ ਖੂਨ, ਇੱਕ ਇੱਕ ਪੰਜਾਬੀ ਦਾ ਖੂਨ ਦਾਨ ਹੋ ਕੇ ਪੂਰੇ ਭਾਰਤ 'ਚ ਜਾਂਦਾ। ਇਸ ਕਰਕੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਪਿੰਡ ਮੰਡਿਆਲਾ ਕਲਾਂ ਦੀ ਪੰਚਾਇਤ ਨੂੰ ਵੀ ਇਹਨਾਂ ਨੇ ਵੀ ਆਪਦਾ ਯੋਗ ਹਿੱਸਾ ਪਾਇਆ ਇਸ ਮਹਾਦਾਨ 'ਚ, ਖੂਨਦਾਨ 'ਚ, ਇਸ ਮਹਾ ਕੈਂਪ 'ਚ।
ਬੂਟਾ ਸਿੰਘ ਜੀ, ਇੱਕ ਤੁਸੀਂ ਪਹਿਲਾਂ ਮੁੱਦਾ ਚੱਕਿਆ ਸੀ ਚਿੱਟੇ ਦੇ ਵਿਰੁੱਧ, ਤੇ ਹੁਣ ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਵੀ ਉਹੀ ਮੁੱਦਾ ਚੱਕਿਆ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਦਾ ਕੰਮ ਆ, ਉਹਦੇ 'ਚ ਸਾਡੀ ਤਾਂ ਕੋਈ ਗੱਲ ਨਹੀਂ।
ਅੱਜ ਸਾਡਾ ਤਾਂ ਮੰਤਵ ਸਾਰਾ ਖੂਨਦਾਨ ਕੈਂਪ ਤੇ ਹੀ ਆ। ਪੰਜਾਬ ਸਰਕਾਰ ਦੇ ਕੰਮਾਂ ਦਾ ਤਾਂ ਅਸੀਂ ਵਿੱਚ ਬੋਲਦੇ ਹੀ ਨਹੀਂਗੇ, ਉਹ ਤਾਂ ਆਥਣ ਨੂੰ ਬਦਲ ਜਾਂਦੇ ਨੇ, ਸਵੇਰ ਨੂੰ ਭੁੱਲ ਜਾਂਦੇ ਨੇ। ਉਹਨਾਂ ਦੀਆਂ ਗੱਲਾਂ 'ਚ ਕੋਈ ਬਹੁਤਾ।
ਚਿੱਟੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬੰਦ ਹੋਣਾ ਚਾਹੀਦਾ, ਮਾੜੀ ਕੁਰਹਿਤ ਆ ਇਹ ਤਾਂ, ਪਰ ਉਹਨੂੰ ਸਹੀ ਤਰੀਕੇ ਨਾਲ ਬੰਦ ਕਰਨ, ਦੁਸ਼ਮਣੀਆਂ ਨਾ ਕੱਢਣ। ਇਸ ਯੁੱਧ ਕਹਿੰਦੇ ਆ ਨਸ਼ਿਆਂ ਵਿਰੁੱਧ, ਉਹਦੇ 'ਚ ਪਰਸਨਲ ਦੁਸ਼ਮਣੀਆਂ ਕੱਢਣ ਲੱਗ ਗਏ। ਪੰਚ ਸਰਪੰਚ ਜਿਹੜੇ ਨਹੀਂ ਸੀ ਝੁਕਦੇ, ਉਹਨਾਂ ਦਾ ਤੇ ਇਸ ਦੀ ਦੁਰਵਰਤੋਂ ਹੋਈ ਆ। ਪਰ ਇਹ ਵਧੀਆ ਕੰਮ ਸੀਗਾ, ਪੰਜਾਬ ਸਰਕਾਰ ਦਾ ਵਧੀਆ ਕੰਮ ਸੀਗਾ, ਉਹਨੂੰ ਸਹੀ ਰੂਪ ਨਾਲ ਵਧੀਆ ਤਰੀਕੇ ਨਾਲ ਚਲਾਇਆ ਜਾਵੇ, ਦੁਰਵਰਤੋਂ ਨਾ ਹੋਵੇ।
ਕਿਹੜੇ ਹਸਪਤਾਲ ਤੋਂ ਆਏ ਹੋ?
ਮੈਂ ਡਾਕਟਰ ਬਲਜੀਤ, ਲੇਡੀ ਸਪੈਸ਼ਲਿਸਟ ਹਾਂ, ਔਰਤਾਂ ਰੋਗਾਂ ਦੇ ਮਾਹਿਰ ਹਾਂ ਤੇ ਅੱਜ ਅਸੀਂ ਲਾਈਫ ਕੇਅਰ ਹਸਪੀਟਲ ਦੋਰਾਹਾ ਤੋਂ ਆਏ ਹਾਂ, ਜੋ ਕਿ ਕੱਦੋ ਰੋਡ ਉੱਤੇ ਸਥਿਤ ਹੈ।
ਅੱਜ ਇੱਥੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾ ਰਿਹਾ?
ਅੱਜ ਸਾਡੀ ਟੀਮ ਵੱਲੋਂ ਪੂਰੀ ਲੇਡੀਜ਼ ਦੀਆਂ ਜੋ ਵੀ ਬਿਮਾਰੀਆਂ ਨੇ, ਚਾਹੇ ਉਹ ਬੱਚਿਆਂ ਦੇ ਰਿਲੇਟਡ ਨੇ, ਚਾਹੇ ਉਹ ਬਜ਼ੁਰਗ ਔਰਤਾਂ ਦੇ ਰਿਲੇਟਡ ਹੈ, ਔਰਤਾਂ ਰੋਗਾਂ ਦਾ ਕਿਸੇ ਵੀ ਰੋਗ ਦਾ ਅੱਜ ਅਸੀਂ ਉਪਚਾਰ ਕਰਨ ਆਏ ਹਾਂ, ਜੋ ਕਿ ਇੱਥੇ ਅਸੀਂ ਅੱਜ ਕੈਂਪ ਲਗਾ ਕੇ ਔਰਤਾਂ ਨੂੰ ਉਹਨਾਂ ਦੀ ਬਿਮਾਰੀਆਂ ਬਾਰੇ ਜਾਣੂ ਔਰ ਉਹਨਾਂ ਦੇ ਉਪਚਾਰ ਦਾ ਉਪਰਾਲਾ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਆਮ ਤੌਰ ਤੇ ਔਰਤਾਂ ਪੀੜਤ ਨੇ ਜੀ?
ਸਭ ਤੋਂ ਜਿਹੜੀ ਕਾਮਨ ਸਾਨੂੰ ਪ੍ਰੋਬਲਮ ਅਸੀਂ ਦੇਖਣ ਨੂੰ ਆ ਰਹੇ ਹਾਂ ਫੀਲਡ ਦੇ ਵਿੱਚ, ਪਾਣੀ ਪੈਣਾ ਔਰ ਔਰਤਾਂ ਨੂੰ ਹੱਡੀਆਂ ਦੀ ਕਮਜ਼ੋਰੀ, ਖੂਨ ਵੱਧ ਪੈਣਾ ਔਰ ਬੱਚਾ ਨਾ ਹੋਣਾ, ਇਹ ਬਿਮਾਰੀਆਂ ਤੋਂ ਆਮ ਔਰਤਾਂ ਜੂਝ ਰਹੀਆਂ ਨੇ, ਜੋ ਕਿ ਅਸੀਂ ਇਸ ਚੀਜ਼ ਦਾ ਹੱਲ ਉਹਨਾਂ ਨੂੰ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਡਮ, ਜਿਹੜਾ ਪਾਣੀ ਪੈਣ ਦੀ ਸਮੱਸਿਆ ਕਾਫੀ ਔਰਤਾਂ ਨੂੰ ਹੈ, ਇਹਦਾ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਦੇਖੋ, ਇਸ ਤਰ੍ਹਾਂ ਦਾ ਜਿਹੜਾ ਇਲਾਜ ਹੈ ਉਹ ਡਿਪੈਂਡ ਕਰਦਾ ਕਿ ਇਹ ਪਾਣੀ ਪੈਣ ਦਾ ਕਾਰਨ ਕੀ ਹੈ। ਉਸ ਕਾਰਨ ਦਾ ਨਿਵਾਰਨ ਹੋਣ ਦੇ ਨਾਲ ਹੀ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ। ਔਰ ਇਹ ਇਲਾਜ ਸਿਰਫ ਔਰਤ ਦਾ ਨਹੀਂ ਹੁੰਦਾ, ਕਈ ਵਾਰੀ ਉਸਦੇ ਹਸਬੈਂਡ ਨੂੰ ਵੀ ਨਾਲ ਟਰੀਟ ਕਰਨਾ ਪੈਂਦਾ ਹੈ ਔਰ ਇਹ ਥੱਲੋਂ ਵੀ ਚੈੱਕਅਪ ਹੁੰਦਾ ਹੈ। ਔਰ ਜਦੋਂ ਸਾਨੂੰ ਲੱਗਦਾ ਕਿ ਇਹ ਕਾਰਨ ਕਿਸੇ ਰਸੌਲੀ ਕਰਕੇ ਹੈ, ਤਾਂ ਉਹਦਾ ਇੱਕ ਕਰਾਇਓਥੈਰੇਪੀ ਹੈ ਸਾਡੇ ਕੋਲ, ਜਿਹਦੇ ਨਾਲ ਕਿ ਇਹ ਰਸੌਲੀਆਂ ਨੂੰ ਔਰ ਬੱਚੇਦਾਨੀ ਦੇ ਮੂੰਹ ਦਾ ਇਲਾਜ ਕੀਤਾ ਜਾਂਦਾ ਹੈ, ਜਿਸ ਤੋਂ ਕਿ ਪਰਮਾਨੈਂਟ ਪਾਣੀ ਪੈਣ ਦੀ ਜਿਹੜੀ ਸਮੱਸਿਆ ਤੋਂ ਨਿਜਾਤ ਮਿਲਦਾ ਹੈ।
ਅੱਜ ਇੱਥੇ ਕਿੰਨਾ ਕੁ ਉਤਸ਼ਾਹ ਜੀ?
ਹਾਂਜੀ?
ਕਿੰਨਾ ਕੁ ਉਤਸ਼ਾਹ ਅੱਜ ਉਰੇ?
ਹਾਂਜੀ, ਅੱਜ ਕਾਫੀ ਰੁਝਾਨ ਦੇਖਣ ਨੂੰ ਮਿਲਿਆ ਹੈ ਤੇ ਹੁਣ ਤੱਕ ਅਸੀਂ 40 ਤੋਂ 50 ਪੇਸ਼ੈਂਟਸ ਨੂੰ ਦੇਖ ਚੁੱਕੇ ਹਾਂ ਇੱਕ ਘੰਟੇ ਦੇ ਵਿੱਚ, ਤੇ ਹਜੇ ਹੋਰ ਵੀ ਪੇਸ਼ੈਂਟਸ ਦੇ ਆਉਣ ਦੀ ਸੰਭਾਵਨਾ ਹੈ।
ਔਰਤਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਪ੍ਰਤੀ ਸੁਚੇਤ ਕਰਨ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਭ ਔਰਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਣੀ ਕਿਸੇ ਵੀ ਛੋਟੀ ਤੋਂ ਛੋਟੀ ਸਮੱਸਿਆ ਨੂੰ ਨਜ਼ਰਅੰਦਾਜ਼ ਨਾ ਕਰਨ। ਜਦੋਂ ਵੀ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਆ ਕੇ ਮਾਹਰ ਡਾਕਟਰ ਨੂੰ ਮਿਲਣ, ਤਾਂ ਕਿ ਉਹ ਸਮੱਸਿਆ ਨੂੰ ਟਾਈਮ ਰਹਿੰਦੇ ਹੋਏ ਜੜ੍ਹ ਤੋਂ ਖਤਮ ਕੀਤਾ ਜਾ ਸਕੇ।